ਜੰਡਿਆਲਾ ਗੁਰੂ ਦੇ ਥੋੜ੍ਹੀ ਦੂਰ ਪਿੰਡ ਧਾਰੜ ਵਿਖੇ ਪੀਰ ਬਾਬਾ ਹਸਨ ਸ਼ਾਹ ਅਲੀ ਦੇ ਦਰਗਾਹ ਤੇ ਸਲਾਨਾ 25ਵਾਂ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਹ ਮੇਲਾ ਹਰ ਸਾਲ ਦੀ ਤਰ੍ਹਾਂ 11 ਨਵੰਬਰ ਨੂੰ ਮਨਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਵਿਸ਼ੇਸ਼ ਤੌਰ ਤੇ ਮੇਲੇ ਦੇ ਵਿੱਚ ਹਾਜ਼ਰੀਆਂ ਭਰੀਆਂ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਮਸ਼ਹੂਰ ਗਾਇਕ ਬਾਗੀ ਰਾਜ ਅਟਲਗੜ੍ਹ, ਮਿਸ ਨੀਲਮ, ਮਨੋਹਰ ਮੱਲੀ, ਰੋਮੀ ਗਿੱਲ ਆਦਿ ਨੇ ਗੀਤ ਗਾ ਕੇ ਹਾਜ਼ਰੀਆਂ ਭਰੀਆਂ। ਮੇਲੇ ਦੇ ਵਿੱਚ ਇੱਕ ਦਿਨ ਪਹਿਲਾਂ ਹੀ ਮਿਤੀ 10 ਨਵੰਬਰ ਰਾਤ ਕਵਾਲ ਗੁਰਮੇਜ਼ ਬਖਸ਼ੀ ਵੱਲੋਂ ਬਾਬਾ ਜੀ ਦੀ ਦਰਗਾਹ ਤੇ ਕਵਾਲੀਆਂ ਗਾਈਆਂ ਗਈਆਂ ਅਤੇ ਨਾਜ਼ੀਆ ਐਂਡ ਪਾਰਟੀ ਵੱਲੋਂ ਮੁਜਰਾ ਪੇਸ਼ ਕੀਤਾ ਗਿਆ।
ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਕਿਸਮਤ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਅੱਜ ਕੱਲ੍ਹ ਕੀ ਆ, ਨੈਟ ਦਾ ਯੁੱਗ ਚੱਲਦਾ ਪਿਆ ਏ, ਮੋਬਾਈਲਾਂ ਨੇ ਦੁਨੀਆ ਸ਼ਦਾਈ ਕੀਤੀ ਪਈ ਆ। ਲੋ ਗੌਰ ਕਰਿਓ ਇਹਨਾਂ ਦੋ ਲਾਈਨਾਂ ਤੇ, ਲਾਸਟ ਲਾਈਨਾਂ ਸਾਂਝੀਆਂ ਕਰਨ ਲੱਗਾ ਜੀ, ਗੌਰ ਕਰਿਓ। ਉਹ ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀ ਆ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ। ਵਾਹ ਜੀ। ਲੋ ਵੀਰੋ ਗੌਰ ਕਰਿਓ, ਅੱਜ ਕੱਲ੍ਹ ਬਿਮਾਰੀਆਂ ਬੜੀਆਂ ਚੱਲਦੀਆਂ ਪਈਆਂ, ਜਿਹੜੇ ਬੁੱਢੇ ਜਾਂ ਸਾਡੀਆਂ ਮਾਤਾ ਬਜ਼ੁਰਗ ਨੇ, ਉਹ ਦਵਾਈਆਂ ਬੂਟੀਆਂ ਤੇ ਚੱਲਦੀਆਂ ਪਈਆਂ। ਸੱਸ ਮੰਜੇ ਤੇ ਤੜਫਣ ਡਈ ਆ, ਨੂੰਹ ਨੇ ਲੈ ਕੇ ਫੋਨ ਰਸੋਈ ਵਿੱਚ ਮਾਂ ਨਾਲ ਵੀਡੀਓ ਕਾਲ ਤੇ ਗੱਲਾਂ ਕਰਦੀ ਪਈ। ਲੋ ਕੀ ਗੱਲਾਂ ਕਰਦੀ ਪਈ?
ਪਿਸਲ ਬੜਾ ਹੋ।
ਨੂੰ ਪਿਆਰ ਨਾਲ ਮੰਨਣਾ ਕਿ ਬੀਮਰ ਚ ਮਾਰਾਂ ਫੈਰ ਨੀ। ਹਾਏ ਉਦੋਂ ਨੀ ਮਜਾਲ ਤੇਰਾ ਮੰਨਦਾ ਕਿ ਛਿੜੀ ਹੁੰਦੀ ਜਦੋਂ ਲਹਿਰ ਨੀ।
ਜਦੋਂ ਲਹਿਰ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ, ਛਿੜੀ।
ਕੁਝ ਬਾਪੂ ਨੂੰ ਪਿਆਰ ਨਾਲ ਮੰਨਦਾ ਕਿ ਬੀਮਰ ਚ ਮਾਰਾਂ ਫੈਰ ਨੀ। ਹਾਏ ਉਦੋਂ ਨੀ ਮਜਾਲ ਤੇਰਾ ਮੰਨਦਾ ਨੀ ਛਿੜੀ ਹੁੰਦੀ ਜਦੋਂ ਲਹਿਰ ਨੀ।
ਛਿੜੀ ਹੁੰਦੀ ਜਦੋਂ ਲਹਿਰ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ।
ਉਂਜ ਤੇਰੀ ਫੈਮਿਲੀ ਦਾ ਪੂਰਾ ਸਤਿਕਾਰ ਨੀ, ਜੇ ਕਿਸੇ ਹੋਰ ਨਾਲ ਤੋਰੀ ਸਾਲੇ ਵਿੱਚੋਂ ਦਊਂਗਾ ਪਾੜ ਨੀ।
ਨਾਲ ਤੋਰੀ ਸਭ ਵਿੱਚੋਂ ਦਊਂਗਾ ਪਾੜ ਨੀ, ਹੋਰ ਨਾਲ ਤੋਰੀ ਸਭ ਵਿੱਚੋਂ ਦਊਂਗਾ ਪਾੜ ਨੀ।
ਪੁੰਨ ਵੀ ਬਥੇਰੇ ਮੁੰਡਾ ਕਰਦਾ ਜੇ ਪਾਪਾਂ ਨਾਲ ਭਰ ਗਿਆ ਘੜਾ। ਤੇਰੇ ਬਾਪੂ ਦੀ
ਸੁਨਿਆਰੇ ਦੀ ਨੀ ਗੱਭਰੂ ਤੋਂ ਪਿੱਤਲ ਬੜਾ।
ਤੇਰੇ ਬਾਪੂ ਦੀ ਸ਼ਾਪ ਸੁਨਿਆਰੇ ਦੀ ਨੀ
ਗੱਭਰੂ ਤੋਂ ਪਿੱਤਲ ਬੜਾ। ਤੇਰੇ ਬਾਪੂ ਦੀ ਸ਼ਾਪ ਸੁਨਿਆਰੇ ਦੀ ਨੀ ਗੱਭਰੂ ਤੋਂ ਪਿੱਤਲ ਬੜਾ ਹੋ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸਿਓ।
ਦੇਖੋ ਜੀ, ਅੱਜ ਮੈਂ ਇੱਥੇ ਧਾਰੜ ਪਿੰਡ ਦੇ ਵਿੱਚ ਪੀਰ ਬਾਬਾ ਹਸ਼ਨ ਸ਼ਾਹ ਅਲੀ ਜੀ ਦੀ ਦਰਗਾਹ ਦੇ ਉੱਤੇ ਨਤਮਸਤਕ ਹੋਣ ਆਇਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਆਏ ਦਿਨ ਮਤਲਬ ਕਿਸੇ ਪਿੰਡ ਦੇ ਵਿੱਚ, ਕਿਸੇ ਨਗਰ ਦੇ ਵਿੱਚ ਮੇਲੇ ਜਿਹੜੇ ਨੇ, ਸਾਲਾਨਾ ਜੋੜ ਮੇਲੇ ਲੱਗਦੇ ਨੇ। ਸੋ ਇਹ ਜਿਹੜੀ ਜਗ੍ਹਾ ਹੈ, ਮੈਂ ਪਹਿਲਾਂ ਹੀ ਕਾਫੀ ਵਾਰੀ ਇੱਥੇ ਨਤਮਸਤਕ ਹੋਇਆ। ਸਾਡਾ ਜੰਡਿਆਲਾ ਗੁਰੂ ਹਲਕੇ ਦੀ ਬਹੁਤ ਅਹਿਮ ਪਿੰਡ ਆ ਧਾਰੜ, ਔਰ ਇਸ ਪਿੰਡ ਦੇ ਵਿੱਚ ਇਹ ਜਗ੍ਹਾ ਜਿਹੜੀ ਹੈ, ਇਹਦੀ ਬਹੁਤ ਮਾਨਤਾ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਵੀ। ਹਰ ਸਾਲ ਇੱਥੇ ਬਹੁਤ ਭਾਰੀ ਮੇਲਾ ਜਿਹੜਾ ਲੱਗਦਾ ਹੈ। ਲੋਕ ਬੜੀ ਦੂਰੋਂ ਦੂਰੋਂ ਆਪਣੀਆਂ ਇੱਛਾਵਾਂ ਲੈ ਕੇ ਇੱਥੇ ਨਤਮਸਤਕ ਹੁੰਦੇ ਨੇ। ਸੋ ਮੈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰੂੰਗਾ ਕਿ ਸਾਡੇ ਇਸ ਨਗਰ ਦੇ ਉੱਤੇ ਉਹ ਆਪਣਾ ਹੱਥ ਜਿਹੜਾ ਹੈ, ਮਿਹਰ ਭਰਿਆ ਹੱਥ ਬਣਾਈ ਰੱਖਣ, ਸਾਨੂੰ ਬਲ ਤੇ ਬੁੱਧੀ ਬਖਸ਼ਦੇ ਰਹਿਣ। ਅਸੀਂ ਜਿਸ ਕੰਮ ਵਾਸਤੇ ਰਾਜਨੀਤੀ ਦੇ ਵਿੱਚ ਆਏ ਹਾਂ, ਜਿਹੜੀ ਜਿਹੜੀ ਸਾਡੀ ਜ਼ਿੰਮੇਵਾਰੀ ਲੱਗੀ ਆ, ਉਸ ਜ਼ਿੰਮੇਵਾਰੀ ਨੂੰ ਅਸੀਂ ਜਿਹੜਾ ਸਹੀ ਤਰੀਕੇ ਨਾਲ ਨਿਭਾ ਸਕੀਏ। ਬਾਕੀ ਅੱਜ ਦੇ ਇਸ ਦਿਹਾੜੇ ਦੇ ਉੱਤੇ ਨਗਰ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਮੈਂ ਅਰਦਾਸ ਬੇਨਤੀ ਕਰਦਾ ਕਿ ਸਾਡਾ ਨਗਰ ਜਿਹੜਾ ਆ, ਇਹ ਹਮੇਸ਼ਾ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਇਸ ਤਰ੍ਹਾਂ ਹੀ ਅੱਗੇ ਜਿਹੜਾ ਆ ਉਹ ਵੱਧਦਾ ਰਹੇ।
ਮੰਤਰੀ ਸਾਹਿਬ, ਆਪਣੇ ਪਿੰਡ 'ਚ ਆਮ ਆਦਮੀ ਪਾਰਟੀ ਦੀ ਜਿਹੜੀ ਪੰਚਾਇਤ ਬਣੀ ਆ, ਕਾਫੀ ਕੰਮ ਜਿਹੜੇ ਰਹਿੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਕੰਮ ਅਸੀਂ ਪਿਛਲੇ 2-2.5 ਸਾਲਾਂ ਦੇ ਵਿੱਚ ਜਿਹੜੇ ਆ ਉਹ ਕਾਫੀ ਕੀਤੇ ਵੀ ਆ। ਕੁਝ ਕੰਮ ਹੁੰਦੇ ਨੇ ਜਿਹੜੇ ਪੰਚਾਇਤ ਦੇ ਕਰਨ ਵਾਲੇ ਹੁੰਦੇ ਨੇ। ਜਿਸ ਤਰ੍ਹਾਂ ਜੇ ਕੋਈ ਉੱਪਰਲੇ ਕੰਮ ਨੇ, ਕੋਈ ਵੱਡੀਆਂ ਸੜਕਾਂ ਬਣਾਉਣੀਆਂ, ਕੋਈ ਬਿਜਲੀ ਫ੍ਰੀ ਦੇਣੀ, ਕੋਈ ਟਰਾਂਸਫਾਰਮਰ ਰੱਖਣੇ, ਕੋਈ ਨਵੇਂ ਗ੍ਰਿਡ ਬਣਾਉਣੇ, ਉਹ ਤਾਂ ਸਰਕਾਰ ਦਾ ਕੰਮ ਆ। ਉਹ ਅਸੀਂ ਬਾਖੂਬੀ ਆਪਣੇ ਕੰਮ ਨਿਭਾਏ ਨੇ। ਕੁਝ ਕੰਮ ਜਿਹੜੇ ਪੰਚਾਇਤ ਪੱਧਰ ਤੇ ਹੁੰਦੇ ਸੀਗੇ, ਉਹ ਤੁਹਾਨੂੰ ਪਤਾ ਪੰਚਾਇਤ ਹੋਰ ਸੀਗੀ, ਕੋਆਰਡੀਨੇਸ਼ਨ ਦੀ ਘਾਟ ਸੀਗੀ, ਇਸ ਕਰਕੇ ਉਹ ਕੰਮ ਨਹੀਂ ਹੋ ਸਕੇ। ਹੁਣ ਪਿੰਡ ਦੇ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦਿੱਤਾ ਹੈ ਔਰ ਬੜਾ ਵੱਡਾ ਫਤਵਾ ਆ। ਸੋ ਅਸੀਂ ਜਿੰਨੇ ਵੀ ਰੁਕੇ ਕੰਮ ਨੇ, ਪੈਂਡਿੰਗ ਕੰਮ ਨੇ ਧਾਰੜ ਪਿੰਡ ਦੇ, ਉਹ ਬਹੁਤ ਜਲਦ ਜਿਹੜੇ ਨੇ ਉਹਨਾਂ ਨੂੰ ਨੇਪਰੇ ਚਾੜ੍ਹਾਂਗੇ। ਸਾਡੇ ਸਾਰੇ ਸਮੁੱਚੇ ਸਰਪੰਚ ਸਾਹਿਬ, ਪੰਚ ਸਾਹਿਬਾਨ ਸਾਰੇ ਇੱਥੇ ਹਾਜ਼ਰ ਨੇ। ਸੋ ਕਿਸੇ ਤਰ੍ਹਾਂ ਦੀ ਕੋਈ ਗ੍ਰਾਂਟਾਂ ਦੀ ਜਿਹੜੀ ਕਮੀ ਆ, ਉਹ ਪਿੰਡ ਨੂੰ ਨਹੀਂ ਆਉਣ ਦਿੱਤੀ ਜਾਊਗੀ ਔਰ ਜਿਹੜੇ ਵੀ ਕੰਮ ਰੁਕੇ ਨੇ, ਉਹਨੂੰ ਬਹੁਤ ਜਲਦ ਅਸੀਂ ਜਿਹੜੇ ਆ ਉਸ ਨੇਪਰੇ ਚਾੜ੍ਹਾਂਗੇ।
ਇੱਕ ਨਾ ਸਾਰੇ ਪਿੰਡ ਦੀ ਬੜੀ ਵੱਡੀ ਸਮੱਸਿਆ ਵਾ ਸਾਡੇ ਪਿੰਡ ਦੀ ਫਿਰਨੀ। ਤੇ ਪਿਛਲੀਆਂ ਸਰਕਾਰਾਂ ਵੀ, ਕਾਫੀ ਸਰਕਾਰਾਂ ਆਈਆਂ, ਕਾਂਗਰਸ ਵੀ ਆਏ, ਅਕਾਲੀ ਵੀ ਆਏ, ਪਰ ਇਹ ਫਿਰਨੀ ਨਹੀਂ ਬਣ ਸਕੀ। ਇਹ ਸਾਰੇ ਪਿੰਡ ਦੀ ਸਭ ਤੋਂ ਵੱਡੀ ਮੰਗ ਆ।
ਦੇਖੋ, ਤੁਸੀਂ ਆਪੇ ਹੀ ਕਹਿ ਤਾ, ਅਕਾਲੀ ਵੀ ਆਏ, ਕਾਂਗਰਸ ਵੀ ਆਏ, ਪਰ ਆਮ ਆਦਮੀ ਪਾਰਟੀ ਤੇ ਪਹਿਲੀ ਵਾਰੀ ਆਈ ਹੈ ਨਾ। ਜੇ ਪਹਿਲੀ ਵਾਰੀ ਆਈ ਹੈ ਤੇ ਪਹਿਲੀ ਵਾਰੀ ਹੀ ਇਹ ਫਿਰਨੀ ਬਣੂਗੀ।
ਠੀਕ ਹੈ ਜੀ।